ਫਿਰੋਜ਼ਪੁਰ ਦੇ ਪਿੰਡ ਅਟਾਰੀ ਨੇੜੇ ਇੱਕ ਭਿਆਨਕ ਹਾਦਸਾ ਹੋ ਗਿਆ। ਇਸ ਦੌਰਾਨ ਇੱਕ i20 ਕਾਰ ਨੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਟੱਕਰ ਮਾਰ ਦਿੱਤੀ ਅਤੇ ਖੁਦ ਮੌਕੇ ਤੋਂ ਫਰਾਰ ਹੋ ਗਿਆ। ਤਸਵੀਰਾਂ ਦੇ ਇੱਕ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਟੱਕਰ ਕਿੰਨੀ ਜ਼ਬਰਦਸਤ ਰਹੀ ਹੋਵੇਗੀ। ਇਹ ਵੇਖ ਸਕਦੇ ਹੋ ਤੁਸੀਂ ਮੋਟਰਸਾਈਕਲ ਜੋ ਟੱਕਰ ਤੋਂ ਬਾਅਦ ਪਛਾਣ ਵਿੱਚ ਨਹੀਂ ਆ ਰਿਹਾ ਅਤੇ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਵਿੱਚੋਂ ਇੱਕ ਦੀ ਲੱਤ ਟੁੱਟ ਗਈ ਹੈ। ਦੂਜੇ ਦੀ ਛਾਤੀ ਤੇ ਗੰਭੀਰ ਸੱਟਾਂ ਲੱਗੀਆਂ ਨੇ। ਮੌਕੇ ਤੇ ਪਹੁੰਚੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਕਾਰਸਵਾਰਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਹਾਂ ਜੀ ਇਹ ਮਿਸਤਰੀ ਸੀ ਚੱਲੇ ਉਦੋਂ ਉਧਰ ਆਦੇ ਪੈਸੇ ਕੰਮ ਤੋਂ ਕਰਾਣੋਂ ਜਿਹੜਾ ਗੱਡੀ ਵਾਲਾ ਸਕਾਰ ਵਾਲਾ ਇਧਰੋਂ ਚੱਲਾ ਸਮੱਲਾ ਵਾਲੇ ਵੱਲੋਂ ਗੋਲੀ ਇਹ ਮਾਰ ਕੇ ਗੱਡੀ ਤੇ ਆਹ ਨੂੰ ਆਪ ਗੱਡੀ ਛੱਡ ਕੇ ਭੱਜ ਗਿਆ ਇਹਨਾਂ ਨੂੰ ਮਾਰ ਕੇ ਜੀ ਸਪਾ ਇਹਨਾਂ ਦੇ ਕਿੰਨਿਆ ਸੱਟਾਂ ਇਹਨਾਂ ਦੇ ਵਾਹਾਂ ਨੇ ਲਾਤ ਤੇ ਕਈ ਪਾਟ ਵੀ ਟੁੱਟ ਗਿਆ ਲਾਤ ਵੀ ਟੁੱਟ ਗਈ ਗੇਟਾ ਵੀ ਟੁੱਟ ਗਿਆ ਦੂਜੇ ਮੁੰਡਿਆਂ ਵੀ ਬਿਉਸ਼ ਹੈ ਇਹ ਦੋਨੇ ਸੀਰਾਂ ਲੈ ਕੇ ਆਏ ਜੰਗੋਂ ਲੈ ਕੇ ਆਏ ਇਹਨਾਂ ਨੂੰ ਇਹ ਲੈ ਕੇ ਆਏ ਨੇ ਮੁਲਾਜ਼ਮ ਹੀ ਗਏ ਸੀ ਇਹਨਾਂ ਨੇ ਲੈ ਕੇ ਆਏ ਨੇ ਕਿ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜਦੋਂ ਇਹਨਾਂ ਨੂੰ ਬੇਹੋਸ਼ ਹੀ ਨਹੀਂ ਸੀ ਤੇ ਗਰੀਬ ਬੰਦੇ ਆ ਜੀ ਅਸੀਂ ਸੱਜੀ ਮਿਹਨਤ ਮਜ਼ਦੂਰੀ ਕਰਕੇ ਖਾਣ ਵਾਲੇ ਸਾਡਾ ਕੋਈ ਕਰਨ ਵਾਲਾ ਨਹੀਂ ਹੈਗਾ ਕੀ ਮੰਗਤੀ ਕਰਦੇ ਹਾਂ ਹਾਂ ਜੀ ਕੀ ਮੰਗਤੀ ਕਰਦੇ ਆ ਮਨਜ਼ੂਰੀ ਹੈ ਦਿਹਾੜੀ ਦਾ ਪਾ ਬਸ ਮਿਸਤਰੀਆਂ ਨਾਲ ਗਿਆ ਚਲਾ ਕਰਦਾ ਹੀ ਹੈ ਤਿਆਰੀ ਹੈ ਕੋਈ ਫੈੜੀ ਨਹੀਂ ਕੋਈ ਕੁੱਛ ਨਹੀਂ ਸਰਕਾਰੀ ਥਾਂ ਤੇ ਬੈਠੇ ਹੈ ਜਿਲਾ ਜੋ ਵੀ ਪੈਸਾ ਨਹੀਂ ਹੈ ਪੈਸਾ ਵੀ ਨਹੀਂ ਹੈਗਾ ਕੁਛ ਵੀ ਨਹੀਂ ਜੀ ਇਹਨਾਂ ਦੀ ਇਹ ਕਾਰਵਾਰ ਹੋਣੀ ਚਾਹੀਦੀ ਇਹਨਾਂ ਨੂੰ ਜੋ ਵੀ ਹੈ ਬਈ ਆਪਣੇ ਆਪਣੇ ਬੰਨਾਂ ਨੂੰ ਛੱਟ ਕੇ ਨਾ ਇਦਾਂ ਫੇਰ ਆਪਾਂ ਤੇ ਨਾਲ ਕਾਨੂੰਨਵਾਰੀ ਨਹੀਂ ਸੀ ਉਹਨਾਂ ਨਾਲ ਕਰਾਂਗੇ ਜ਼ਰੂਰ ਇਹਨਾਂ ਦਾ ਅੱਕ ਦਾ ਰੋ ਹੀ ਬੰਦਾ ਸਾਨੂੰ ਉਹਨਾਂ ਦਾ ਜੋ ਜਿੰਨੀ ਵੀ ਮੰਗ ਚਾਹੀਦੀ ਹੈ ਬੰਦੇ ਇਹਨਾਂ ਨੂੰ ਬਚਾ ਕੇ ਦੇਣ ਇਹਨਾਂ ਤੇ ਕਾਨੂੰਨਵਾਰੀ ਹੋਣੀ ਚਾਹੀਦੀ ਹੈ ਪਰਮਜੀਤ कौर ਘਟਨਾ ਸਾਰੇ ਇਸ ਤਰ੍ਹਾਂ ਵੀ ਉਹ ਸ਼ਹਿਰੋਂ ਕਾਮ ਤੇ ਆ ਰਹੀ ਸੀ ਤੇ ਗੱਡੀ ਉਹਨਾਂ ਨੇ ਗਲਤ ਸਾਈਡ ਤੋਂ ਤੇਜ਼ ਲੈ ਕੇ ਜਾ ਰਹੀ ਸੀ ਘਟੋ ਘਟ 130 ਦੀ ਸਪੀਡ ਤੇ ਸੀ ਉਹਨਾਂ ਦੀ ਸਾਈਡ ਗਲਤ ਸਾਈਡ ਤੇ ਉਹਨਾਂ ਦੇ ਉੱਪਰ ਚੜਾ ਕੇ ਗੱਡੀ ਸੁੱਟ ਕੇ ਚਲੇ ਗਏ ਨੇ ਆਪਾਂ ਇਹ ਮੋਟਰਸਾਈਕਲ ਤੇ ਹੀ ਦੋ ਇਹ ਦੋਨੋਂ ਮੋਟਰਸਾਈਕਲ ਦੇ ਸੀ ਇਹ ਕੰਮ ਕੰਮ ਦੇ ਗਏ ਇਸ ਤੋਂ ਕੰਮ ਰਾਜ ਮਿਸਤਰੀ ਦਾ ਕਰਦੇ ਨਹੀਂ ਇਹ ਫਲੇਵਰ ਹਟਾਏ ਦੋ ਨੇ ਦੋਨਾਂ ਸੱਟਾਂ ਕਾਫੀ ਆਈਆਂ ਨੇ ਇੱਕ ਦੀ ਤਾਂ ਲੱਤ ਸਾਰੀ ਵੀ ਟੁੱਟ ਗਈ ਹੈ ਤੇ ਦੂਸਰੇ ਦੇ ਸਾਰੇ ਛਾਤੀ ਤੇ ਮਲੋਂ ਸੱਟਾਂ ਆ ਗਈਆਂ ਇੱਕ ਇਹ ਫੇਰੇ ਤੁਸੀਂ ਆਪ ਲੈ ਕੇ ਆਏ ਤੇ ਕਿਵੇਂ ਇਸੇ ਨੇ ਸਰ ਨਹੀਂ ਇਹ ਜਿਹੜੇ ਰੋਡ ਵੇਲੇ ਪੁਲਿਸ ਹੁੰਦੀ ਉਹ ਲੈ ਕੇ ਆਏ ਉਹ ਲੈ ਕੇ ਆਏ ਡਾਕਟਰ ਨੇ ਕੀ ਕਿਹਾ ਜਾਂਦਾ ਡਾਕਟਰ ਨੇ ਕਹਿ ਵੀ ਮਰੀਜ਼ ਬੜਾ ਇਹ ਅੰਬਰ ਜੀ ਸੀਰੀਅਸ ਹੈ ਤੇ ਉਹਨਾਂ ਨੇ ਉਹ ਹੀ ਗਿਆ ਦਾਖਲ ਕਰੋ ਹਾਂ ਦੋਨੇ ਸੀਰੀਅਸ ਨੇ ਇੱਕ ਹੀ ਮੰਗੀ ਕਰ ਦਿੱਤੀ ਮੰਗ ਸਾਰਾ ਗੱਡੀ ਵਾਲੇ ਤੇ ਜੋ ਹੋਇਆ ਪਰਚਾ ਹੋਵੇ ਗੱਡੀਆਂ ਫਰਾਰ ਹੋ ਗਏ ਮੋੜ ਹਾਂ ਜੀ ਉਹ ਫਰਾਰ ਹੋ ਗਏ ਛੱਟ ਕੇ ਨਾਲ ਹੀ ਫਰਾਰ ਹੋ ਗਏ ਜੀ ਫੇ ਟਾਰੀ ਦੇ ਮੰਨ ਲੋ ਬੰਦਿਆਂ ਨੇ ਕੱਢਿਆ ਇਹਨਾਂ ਨੂੰ ਵੀ ਉੱਪਰ ਗੱਡੀ ਚੜਾ ਕੇ ਭੱਜ ਗਏ ਝੋਨੇ ਦੇ ਵਿੱਚ ਕੱਲੀ ਆ ਗਈ ਸੀ ਹਾਂ ਜੀ ਹਾਂ ਜੀ ਅੱਛਾ ਗੱਡੀ ਥੱਲੇ ਆ ਗਈ ਗੱਡੀ ਸਰ ਨੰਬਰ ਹੈ ਪੀ ਵੀ 05 A O 3752 ਇਹ ਮੌਕੇ ਤੇ ਫਰਾਰ ਹੋ ਗਏ ਮੌਕੇ ਤੇ ਫਰਾਰ ਹੋ ਗਏ ਮਾਰਕ ਭੱਜ ਗਿਆ ਜੀ ਇਨਾਮ ਕੀ ਤੁਹਾਡਾ ਮੇਰਾ ਨਾਮ ਪਰਮਜੀਤ ਸਿੰਘ ਸਾਡੇ ਕੋਲੇ ਜਿਹੜੇ ਹੁਣ ਦੋ ਪੇਸ਼ੈਂਟ ਆਏ ਆ ਇੱਕ ਆ ਮਲਕੀਤ ਸਿੰਘ son of ਭਜਨ ਸਿੰਘ ਪਿੰਡ ਮਸਤੇਕ ਜੋ ਕਿ ਇੱਕ ਆ ਰੋਡ ਸਾਈਡ ਆ ਐਕਸੀਡੈਂਟ ਆ ਤੇ ਉਹਨਾਂ ਨੂੰ ਐਸਐਸਐਫ ਵਾਲੀ ਜਿਹੜੀ ਆ ਗੱਡੀਆਂ ਵਾਂ ਨਾਲ ਸਾਡੀ ਇੱਕ ਐਮਬੂਲੈਂਸ ਵੀ ਗਈ ਸੀਗੀ ਤੇ ਲੈ ਕੇ ਹਸਪੀਟਲ ਦੇ ਵਿੱਚ ਆਇਆ ਉਹਨਾਂ ਦੇ ਕਾਫੀ ਹਾਲਤ ਗੰਭੀਰ ਆ ਦੋਨਾਂ ਮਰੀਜ਼ਾਂ ਦੀ ਦੋਨਾਂ ਮਰੀਜ਼ਾਂ ਦੇ ਨਾਂ ਹੀ ਮਲਕੀਤ ਸਿੰਘ ਆ ਤੇ ਦੂਸਰੇ ਦਾ ਨਾਮ ਮਲਕੀਤ ਸਿੰਘ son of ਮਹਿੰਦਰ ਸਿੰਘ ਹੈ ਉਹ ਵੀ ਮਸਤੇਗੀ ਦਾ ਜਿਹੜੇ ਗੱਡੀ ਦੇ ਨੀਚੇ ਐਕਸੀਡੈਂਟ ਹੋਇਆ ਲੈ ਕੇ ਆਇਆ ਦੋਨਾਂ ਦੇ ਬਹੁਤ ਜ਼ਿਆਦਾ ਮਤਲਬ ਇੰਜਰੀ ਹੋਈ ਆ ਹੁਣ ਅਸੀਂ ਇੱਥੇ ਆਪਣੇ ਹਸਪੀਟਲ ਦੇ ਵਿੱਚ ਜਿਹੜੇ ਇਲਾਜ ਉਹਨਾਂ ਦੀਆਂ ਸਕੈਨਿੰਗ ਵਗੈਰਾ ਜੋ ਕੀਤੀਆਂ ਨਾਲ ਅਕਸਰੇ ਵਗੈਰਾ ਕਰਕੇ ਟ੍ਰੀਟਮੈਂਟ ਦੇ ਰਹੇ ਹਾਂ ਹੁਣ ਨਾਲ ਦੀ ਨਾਲ ਉਹਨਾਂ ਦੇ ਇੱਕ ਅਸੀਂ ਸੀਟੀ ਸਕੈਨ ਕਰਾ ਕੇ ਜੋ ਅੱਗੇ ਦਾ ਟ੍ਰੀਟਮੈਂਟ ਉਹ ਕਰਦੇ ਰਾਵਾਂਗੇ ਫਰਦਰ ਅਸੀਂ ਪੇਸ਼ੈਂਟ ਦੇ ਘਰਦਿਆਂ ਨੂੰ ਵੀ ਸਾਰੇ ਹਾਲਾਤ ਉਹਨਾਂ ਬਾਰੇ ਦੱਸ ਚੁੱਕੇ ਹਾਂ ਤੇ ਉਹਨਾਂ ਦੀ ਜਿਹੜੀ ਕੰਡੀਸ਼ਨ ਆ ਉਹ ਜ਼ਿਆਦਾ ਸੀਰੀਅਸ ਹੈ ਹੀ ਆ ਫਿਲਹਾਲ ਮਲਕੀ ਮੈਂ ਡਾਕਟਰ ਅਮਨਜੀਤ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆਰਐਫਕੇ ਇਹ ਰਾਜੀ ਪਿੰਡ ਟਾਰੀ ਦੇ ਵਿੱਚ ਘਟਨਾ ਵਾਪਰੀ ਸੀਗੀ ਸਾਨੂੰ ਕੰਟਰੋਲ ਰੂਮ ਤੋਂ ਜਾਣਕਾਰੀ ਮਿਲੀ ਵੀ ਟਾਰੀ ਕੋਲੇ ਐਕਸੀਡੈਂਟ ਹੋਇਆ ਅਸੀਂ ਉਸੇ ਵੇਲੇ ਦੁਰਪੇ ਆ ਬੰਦ ਦੇ ਟਾਈਮ ਉਤੇ ਪਹੁੰਚੇ ਆ ਜੀ ਦੇਖਿਆ ਵੀ ਗੰਭੀਰ ਜ਼ਖਮੀ ਨੇ ਮਰੀਜ਼ ਐਂਬੂਲੈਂਸ ਦੀ ਵੇਟ ਨਾ ਕਰਦੇ ਹੋਏ ਅਸੀਂ ਉਹਨਾਂ ਨੂੰ ਨੇੜੇ ਵਾਲੇ ਹਸਪੀਟਲ ਅਮਨਜੀਤ ਹਸਪੀਟਲ ਲੈ ਆਏ ਜੀ ਤੇ ਹੁਣ ਡਾਕਟਰਾਂ ਨੇ ਕਿਹਾ ਵੀ ਉਹਨਾਂ ਦੀ ਸਥਿਤੀ ਪਹਿਲਾਂ ਨਾਲੋਂ ਸਟੇਬਲ ਆ ਬਾਕੀ ਵੇਖੋ ਜੀ ਜੋ ਹਾਲਾਤ ਕਿਵੇਂ ਸੋਣਾ ਹਾਲਾਤ ਬਹੁਤ ਗੰਭੀਰ ਜਾਪਦੇ ਸੀਗੇ ਜੀ ਪਹਿਲਾਂ ਅਸੀਂ ਐਂਬੂਲੈਂਸ ਦੀ ਵੇਟ ਕਰਨ ਲੱਗੇ ਫਿਰ ਅਸੀਂ ਔਕੇ ਦੀ ਨਜਾਕਤ ਨੂੰ ਦੇਖਦੇ ਉਹਨਾਂ ਨੂੰ ਲੈ ਆਏ ਐਮਫਾ ਮੰਡੀ ਤੋਂ ਹਸਪਤਾਲ ਇਹ ਇੱਕ ਤੇ ਹਸਪਤਾਲ ਇਹ ਜੀ ਅਰਫ ਕੀ ਹਸਪਤਾਲ ਆ ਨੇੜੇ ਦਾ ਹਸਪਤਾਲ ਇਹੀ ਸੀਗਾ ਜੀ ਮਲਟੀ ਸਪੈਸ਼ਲਟੀ ਹਸਪਤਾਲ ਆ ਹਸਪਤਾਲ ਆ ਤੇ ਉਸੇ ਕਰਕੇ ਹੋਰ ਸਾਨੂੰ ਜੇ ਅਸੀਂ ਫਿਰੋਜ਼ਪੁਰ ਵਾਲੇ ਪਾਸੇ ਜਾਂਦੇ ਤੇ ਉਹ ਸੜਕ ਉਸ ਸਾਫ ਤੇ ਨਹੀਂ ਸਹੀ ਬਣੀ ਹੋਈ ਜੀ ਇਹ ਸੜਕ ਬਿਲਕੁਲ ਵਧੀਆ ਸੀਗੀ ਤੇ ਮਤਲਬ ਮੰਨ ਲਓ ਕਹਿ ਲਓ ਮਰੀਜ਼ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਾ ਆਵੇ ਉਹ ਇਸੇ ਕਰਕੇ ਅਸੀਂ ਇੱਧਰ ਨੂੰ ਆ ਗਏ ਜੀ ਸ਼੍ਰੀ ਲੰਗਤ ਮੇਰਾ ਨਾਮ ਕਨਸਟੇਬਲ ਕਰਨਵੀਰ ਸਿੰਘ ਹੈ ਜੀ